5 ਦਿਨ ਦੇ ਪੱਕੇ ਮੋਰਚੇ ਲਾਏ ਨੇ ਉਹਨਾਂ ਨੂੰ ਪਹਿਲਾ ਜਿਹੜੀ ਬਕਾਇਦਾ ਪ੍ਰੈਸ ਰੋਡ ਜਾਰੀ ਕੀਤਾ ਇਤੋਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਜਿਹੜੀ ਅਸੀਂ ਕਿਹਾ ਕਿ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ ਇਸ ਕਰਕੇ ਅਜੇ ਤੱਕ ਖੇਤੀ ਨੀਤੀ ਦਾ ਕੋਈ ਸਿਲ ਤਿਆਰ ਕੀਤਾ ਉਹਨਾਂ ਨੇ ਅਸੀਂ ਉਹਦਾ ਬਕਾਇਦਾ ਉਹਨੂੰ ਖਾਰੜਾ ਵੀ ਦਿੱਤਾ ਕਿ ਉਹ ਖੇਤੀ ਨੀਤੀ ਜਿਹੜੀ 21 ਤਰੀਕ ਤੋਂ ਪਹਿਲਾਂ ਪਹਿਲਾਂ ਸਰਕਾਰ ਤਿਆਰ ਕਰੇ ਉਹਨਾਂ ਨੇ ਨਹੀਂ ਕੀਤੀ ਇਸ ਕਰਕੇ ਉਹ ਮੰਗਾਂ ਦੇ ਸਾਡੀਆਂ ਖੇਤੀ ਨੀਤੀ ਨਾਲ ਜੁੜਦੀਆਂ ਕਿ ਕਿਸਾਨਾਂ ਦਾ ਸਮੂਚਾ ਕਰਜ਼ਾ ਖਤਮ ਕਰੋ ਤੇ ਜਿਹੜੀ ਸਰਕਾਰਾਂ ਸੱਤਾ ਦੇ ਵਿੱਚ ਆ ਜਾਂਦੀ ਹੈ ਭਗਵੰਤ ਮਾਨ ਦੀ ਸਰਕਾਰ ਉਸ ਟਾਈਮ ਜਦੋਂ ਇਹ ਸਤਾਰ ਵਿੱਚ ਆਈ ਆ ਉਦੋਂ ਇਹਨਾਂ ਨਾਲ ਕਿਸਾਨਾਂ ਨਾਲ ਮੀਟਿੰਗਾਂ ਕਰੀਆਂ ਵੀ ਖੇਤੀ ਨੀਤੀ ਕਹੇ ਜੀ ਚਾਹੀਦੀ ਆ ਪਰ ਕਿਸਾਨਾਂ ਦਾ ਰਾਇ ਕਰਕੇ ਵੀ ਸਾਨੂੰ ਕੋਈ ਪਿੰਡਾ ਜੋ ਬਾੜੜ ਇਕੱਠਾ ਕਰਕੇ ਦੱਸੋ ਵੀ ਕਹੇ ਜੀ ਨੀਤੀ ਚਾਹੀਦੀ ਆ ਜਦਾ ਬੁੱਧੀ ਜੀਵਿਆਂ ਨਾਲ ਕਿਸਾਨਾਂ ਨੇ ਰਾਇ ਕਰਕੇ ਦੱਸਿਆ ਵੀ ਕਿਸਾਨ ਐਸੇ ਦਿਨ ਤਰਾਂ ਵੱਚ ਸਕਦਾਗਾ ਵੀ ਆਈ ਆ ਫਸਲਾ ਆਈ ਨੀਤੀ ਲੈ ਕੇ ਆਓ ਤਾਂ ਉਹ ਤੋਂ ਉਲਟ ਚੱਲ ਕੇ ਸਰਕਾਰ ਉਹੀ સામਰਾਜਵਾਦ ਦੀ ਨੀਤੀਆਂ ਲਾਗੂ ਕਰ ਰਹੀ ਆ ਉਹੀ ਬਾਹਰਲੇ ਦੇਸ਼ਾਂ ਦੇ ਕਹੜੇ ਵਿੱਚ ਚੱਲ ਰਹੀ ਆ ਜੀ ਨੇ ਬੀਕੇਯੂ ਇਕਤਾ ਉਗਰਾਹਾਂ ਦਾ ਮਲੇਰਕੋਟਲਾ ਡੀਸੀ ਦਫ਼ਤਰ ਸਾਹਮਣੇ ਲੱਗਿਆ 5 ਦਿਨਾਂ ਮੋਰਚਾ ਸਮਾਪਤ 24 ਫਰਵਰੀ ਨੂੰ ਜੱਥੇਬੰਦੀ ਚੰਡੀਗੜ੍ਹ ਦੀਆਂ ਬਰੋਹਾਂ ਤੇ ਲੌਣ ਜਾ ਰਹੀ ਹੈ ਪੱਕਾ ਮੋਰਚਾ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਵੱਲੋਂ ਮਲੇਰਕੋਟਲਾ ਦੇ ਡੀਸੀ ਦਫ਼ਤਰ ਸਾਹਮਣੇ 5 ਦਿਨਾਂ ਮੋਰਚਾ ਲਗਾਇਆ ਗਿਆ ਜਿਸ ਵਿੱਚ ਜੱਥੇਬੰਦੀ ਨੇ ਸਰਕਾਰ ਵੱਲੋਂ ਕੀਤੇ ਵਾਅਦੇ ਯਾਦ ਕਰਵਾਏ ਸਪੀਚ ਦਿੰਦਿਆਂ ਸੂਬਾ ਜਰਨਲ ਸਕੱਤਰ ਜਗਤਾਰ ਸਿੰਘ ਕਾਲਾ ਛਾੜ ਨੇ ਕਿਹਾ ਕਿ ਆਉਣ ਵਾਲੀ 24 ਤਰੀਕ ਨੂੰ ਚੰਡੀਗੜ੍ਹ ਦੀਆਂ ਬਰੋਹਾਂ ਤੇ ਪੱਕਾ ਮੋਰਚਾ ਲਾਇਆ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਹਨ ਤੁਸੀਂ ਵੇਖ ਰਹੇ ਹੋ ਮਲੇਰ ਕੋਡਲਾ ਤੋਂ ਕੁਲਵੰਤ ਸਿੰਘ ਮੁਹਾਲੀ ਦੀ ਰਿਪੋਰਟ ਦੇ ਅੱਗੇ 5 ਦਿਨ ਦੇ ਪੱਕੇ ਮੋਰਚੇ ਲਾਏ ਨੇ ਉਹਨਾਂ ਤੋਂ ਪਹਿਲਾਂ ਜਿਹੜੀ ਬਕਾਇਦਾ ਪ੍ਰੈਸ ਰੋੜ ਜਾਰੀ ਕੀਤਾ ਇੱਥੋਂ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਜਿਹੜੀ ਅਸੀਂ ਕਿਹਾ ਕਿ ਜਿਹੜੀ ਉਹਨਾਂ ਨੇ ਕਿਹਾ ਵੀ ਅਸੀਂ ਖੇਤੀ ਨੀਤੀ ਬਣਾਵਾਂਗੇ ਇਸ ਕਰਕੇ ਜਦੋਂ ਖੇਤੀ ਨੀਤੀ ਦਾ ਕੋਸਲੀ ਤਿਆਰ ਕੀਤਾ ਉਹਨਾਂ ਨੇ ਅਸੀਂ ਉਹਦਾ ਬਕਾਇਦਾ ਨੂੰ ਖਾੜਾ ਵੀ ਦਿੱਤਾ ਕਿ ਉਹ ਖੇਤੀ ਨੀਤੀ ਜਿਹੜੀ 21 ਤਰੀਕ ਤੋਂ ਪਹਿਲਾਂ ਪਹਿਲਾਂ ਸਰਕਾਰ ਤਿਆਰ ਕਰੇ ਉਹਨਾਂ ਨੇ ਨਹੀਂ ਕੀਤੀ ਇਸ ਕਰਕੇ ਉਹ ਮੰਗਾਂ ਨੇ ਸਾਡੀਆਂ ਖੇਤੀ ਨੀਤੀ ਦੇ ਨਾਲ ਜੋੜਦੀਆਂ ਕਿ ਕਿਸਾਨਾਂ ਦਾ ਸਮੂਚਾ ਕਰਜ਼ਾ ਖਤਮ ਕਰੋ ਜਿਹੜੇ ਮਸਾਬ ਸੀਦ ਹੋਏ ਨੇ ਦਿੱਲੀ ਮੋਰਚੇ ਵੇਲੇ ਉਹਨਾਂ ਦੀ ਅਜੇ ਮੌਤਰੀਨ ਦਿੱਤੀਆਂ ਉਹਦਾ ਜੇ ਮੁਆਵਜ਼ਾ ਖੜਾ ਅਜੇ ਜਣੀ ਦੇਣਾ ਗੜੇਮਾਰੀ ਦੇ ਨਾਲ ਨੁਕਸਾਨ ਹੋਇਆ ਕਿਸਾਨਾਂ ਦਾ ਉਹ ਮੁਆਵਜ਼ੇ ਦੀ ਗੱਲ ਆ ਖੁਦਕੁਸ਼ੀ ਵਾਲੇ ਮੁਆਵਜ਼ੇ ਦੀ ਗੱਲ ਆ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ 5 ਦਿਨ ਸੰਤ ਮej ਉੱਤੇ ਬੈਠਿਆ ਇਸ ਦੇ ਅੱਜ ਦੇ ਦਿਨ ਤੇ ਅਸੀਂ ਐਲਾਨ ਕਰਦੇ ਆ ਇਹ ਆਉਣ ਵਾਲੀ 24 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਜਾ ਰਹੇ ਆ ਤੇ ਸਰਕਾਰ ਦੇ ਪੈਰਾਂ ਥੱਲੇ ਜ਼ਮੀਰ ਖੱਚਾਂਗੇ ਤੇ ਉਹ ਹਾਲਾਤ ਪੈਦਾ ਕਰਾਂਗੇ ਸਰਕਾਰ ਨਾਲ ਇੱਕ ਪਾਸਾ ਕਰਕੇ ਆਵਾਂਗੇ ਪੱਕਾ ਸਾਡਾ ਮੋਰਚਾ ਹੋਊਗਾ ਜਾਂ ਸਰਕਾਰ ਸਾਨੂੰ ਕੁੱਟ ਕੇ ਮੋੜ ਦੂਗੀ ਜਾਂ ਅਸੀਂ ਕੁਛ ਨੀ ਕੁਛ ਐਨਾ ਮੰਗਾਤਾ ਬਣਾ ਕੇ ਲਿਆਵਾਂਗੇ ਇਹ ਫੈਸਲਾ ਜਿਹੜੀ ਅਸੀਂ ਕਰ ਚੁੱਕੇ ਆ ਉਹਦੇ ਸਬੰਧ ਦੇ ਵਿੱਚ ਜਿਹੜੀ 13 ਤਰੀਕ ਨੂੰ ਅਸੀਂ ਇੱਥੇ ਜ਼ਿਲ੍ਹੇ ਦੀ ਜਿਹੜੀ ਵੱਡੀ ਕਾਨਫਰੰਸ ਆ ਬਲੇਰਕੋੜੇ ਦੀ ਹੋਊਗੀ ਸੰਗਰੂਰ ਦੀ 14 ਤਰੀਕ ਨੂੰ ਹੋਣ ਜਾ ਰਹੀ ਆ ਉਹਦੀਆਂ ਕਾਨਫਰੰਸਾਂ ਤਿਆਰੀਆਂ ਹੋਣ ਗਿਆ ਤੇ 24 ਤਰੀਕ ਤੋਂ ਅਸੀਂ ਪੱਕਾ ਮੋਰਚਾ ਚੰਡੀ ਧਰਤੀ ਵਿੱਚ ਲਾਉਣ ਦਾ ਜੂਨੀਅਨ ਦਾ ਨਾਰਾ ਹੈ ਪਕਸਤਾਨ ਮਜ਼ਦੂਰ ਇਕਤਾ ਜੀ ਸਰ ਮਜ਼ਦੂਰਾਂ ਲਈ ਕੀ ਕੀ ਬੋਲਸੀ ਰਹੇ ਸਾਡੀ ਦੇਖੋ ਅਸੀਂ ਭਾਰਤੀ ਕਿਸਾਨ ਜੂਨ ਇਕਤਾ ਗਰਾਹਾਂ ਦੇ ਵੱਲੋਂ ਮਜ਼ਦੂਰਾਂ ਨੇ ਮੰਗ assi ਕਹਿੰਦੇ ਆ ਪੀਡੀਐਸ ਸਕੀਮ ਸਰਕਾਰ ਜਾਰੀ ਕਰੇ ਜਿਹੜਾ ਜਣੀ ਗੜੇਮਾਰੀ ਦੇ ਨਾਲ ਨੁਕਸਾਨ ਹੁੰਦਾ ਜਦੋਂ ਵੀ ਜਦੋਂ ਨਰਮਾ ਮਰਿਆ ਉਦੋਂ assi ਬਰਾਬਰ ਸਰਕਾਰ ਨੂੰ ਕਿਹਾ ਵੀ ਮਜ਼ਦੂਰਾਂ ਨੇ ਜਿਹੜੀ ਚਗਾਈ ਚੋਣੋਂ ਤੇ ਨਰਮਾ ਉਹ ਮਜ਼ਦੂਰਾਂ ਵਾਸਤੇ 10% ਮੁਲਾਮੇ ਦੀ ਉਹ ਮੰਗਾ ਮਨਵਾ ਕੇ ਲੈ ਕੇ ਆਇਆ ਜੇ ਬਰਾਈਲੇ ਦੇ ਤਿੰਨ ਪਿੰਡਾਂ ਦੀ ਜ਼ਮੀਨ ਜਾਂ ਗੋਵਿੰਦਪੁਰ ਦੀ ਜ਼ਮੀਨ ਖੋਹੀ ਆ ਉਦੋਂ ਵੀ ਤਿੰਨ ਪਹਿਲੇ ਲੱਖ ਰੁਪਏ assi ਮਜ਼ਦੂਰਾਂ ਨੂੰ ਕਿਹਾ ਹੈ ਕਿ ਮਜ਼ਦੂਰਾਂ ਨੂੰ 3 ਲੱਖ ਰੁਪਏ ਸਰਕਾਰ ਅੱਡ ਦੇਵੇ ਕਿਉਂਕਿ ਜੇ ਕਿਸਾਨਾਂ ਦੇ ਖੇਤ ਉਜੜੇ ਨੇ ਤਾਂ ਮਜ਼ਦੂਰਾਂ ਪਾਰ ਰਜਗਾਰ ਵੀ ਉਜੜਿਆ ਇਸ ਕਰਕੇ ਮਜ਼ਦੂਰਾਂ ਤੇ ਕਿਸਾਨਾਂ ਦੀ ਸਾਂਝੀ ਲੜਾਈ ਆ ਅਸੀਂ ਕਹਿ ਰਹੇ ਹਾਂ ਸਰਕਾਰ ਐਮਐਸਪੀ ਦਾ ਪ੍ਰਬੰਧ ਕਰ ਦੇਵੇ ਜਿੰਨਾ ਚਿਰ ਖੇਤੀ ਨੀਤੀ ਨਹੀਂ ਬਣਦੀ ਉਨਾ ਚਿਰ ਮਜ਼ਦੂਰਾਂ ਵਾਸਤੇ ਪੀਡੀਐਸ ਦਾ ਜਿਹੜਾ ਸਸਤੇ ਰਾਸ਼ਨ ਦਾ ਪ੍ਰਬੰਧ ਕਰੇ ਸਰਕਾਰ ਜੇ ਐਮਐਸਪੀ ਸਰਕਾਰ ਤੈਅ ਕਰਦੀ ਆ ਉਹਦੇ ਫਿਰ ਝੋਨੇ ਦੀ ਲਵਾਈ ਦਾ ਵੀ ਤੈਅ ਹੋਊਗਾ ਨਾ ਹਰ ਇੱਕ ਸਵਾਲੇ ਵੀ ਆ ਜੀ ਵੀ ਜਿਵੇਂ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਹੈ ਸਰਕਾਰਾਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਦਲਤ ਜਥੇਬੰਦੀਆਂ ਨੇ ਉਹ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਾ ਦੇ ਵਿੱਚ ਨੇ ਕਿ ਕਿਸੇ ਦੀ ਵੀ ਮਜ਼ਦੂਰ ਦਾ ਅਜ ਤੱਕ ਕਰਜ਼ਾ ਮਾਫ਼ ਨਹੀਂ ਹੋਇਆ। ਦੇਖੋ ਅਸੀਂ ਜਦੋਂ ਵੀ ਲੜਦੇ ਹਾਂ ਹੁਣ ਵੀ ਅਸੀਂ ਕਹਿ ਰਹੇ ਆ ਕਿ ਮਜ਼ਦੂਰਾਂ ਤੇ ਕਿਸਾਨਾਂ ਦਾ ਕਰਜ਼ਾ ਖਤਮ ਕਰੋ। ਜਦੋਂ ਅਸੀਂ ਕਹਿੰਨਾ ਮਜ਼ਦੂਰ ਕਿਸਾਨ ਇਕਤਾ ਜਾਂਦਾ ਬਾਅਦ ਸਾਡੀ ਜਥੇਬੰਦੀ ਕਿਤੇ ਵੀ ਕੋਈ ਜਦੋਂ ਵੀ ਮਜ਼ਦੂਰ ਜਥੇਬੰਦੀਆਂ ਲੜੀਆਂ ਨੇ ਅਸੀਂ ਉਹਦੇ 'ਚ ਬਾਅਦ ਚੜ ਕੇ ਵੱਡੇ ਪੱਧਰ ਤੇ ਸਪੋਰਟ ਲੈ ਕੇ ਵੀ ਜਾਂਦੇ ਆ ਪਿਛਲੇ ਦਿਨਾਂ 'ਚ ਸੱਤ ਜਥੇਬੰਦੀਆਂ ਨੇ ਮੋਰਚੇ ਲਾਏ ਨੇ ਉੱਥੇ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਅਸੀਂ ਆਪਾਂ ਖੁਦ ਸੋਚ ਕੇ ਗਿਆ ਓਕੇ ਅਸੀਂ ਇਹ ਨਹੀਂ ਕਿਉਂਕਿ ਅਸੀਂ ਦੇ ਮਜ਼ਦੂਰ ਦੇ ਕਿਸਾਨ ਇਕੱਠੇ ਹੋਣਗੇ ਤਾਂ ਉਹਨਾਂ ਵਾਲੇ ਦਿਨਾਂ ਚ ਕਰਜ਼ੇ ਦੇ ਲਿਖੇ ਹੋ ਰਾ ਬਾਏ ਮਜ਼ਦੂਰਾਂ ਦੇ ਰੋਜ਼ਗਾਰ ਦਾ ਪ੍ਰਬੰਧ ਵੀ ਕਰਾਂਗੇ ਅੱਜ ਤੱਕ ਇਹਨੇ ਫੈਕਟਰੀ ਆ ਲਾਵੇ ਸਰਕਾਰ ਨੂੰ ਮਜ਼ਦੂਰਾਂ ਨੂੰ ਰੋਜ਼ਗਾਰ ਉਹ ਹੀ ਜਾਂ ਮਿਲਿਆ। ਸਤਰੀ ਦੇ ਕੱਜ ਲਾਸਟ ਦਿਨਾਂ ਜੀ ਤੇ ਜਿਹੜੇ ਸਰਕਾਰਾਂ ਸੱਤਾ ਦੇ ਵਿੱਚ ਆ ਜਾਂਦੇ ਭਗਵੰਤ ਮਾਨ ਦੀ ਸਰਕਾਰ ਉਸ ਟਾਈਮ ਜਦੋਂ ਇਹ ਸੱਤਾ ਦੇ ਵਿੱਚ ਆਈ ਆ ਉਦੋਂ ਉਹਨਾਂ ਨੇ ਕਿਸਾਨਾਂ ਨਾਲ ਮੀਟਿੰਗਾਂ ਕਰੀਆਂ ਵੀ ਖੇਤੀ ਨੀਤੀ ਕਿਹ ਹੈ ਜੀ ਚਾਹੀਦੀ ਆ। ਪਰ ਕਿਸਾਨਾਂ ਨਾਲ ਵਾਅ ਕਰਕੇ ਵੀ ਸਾਨੂੰ ਕੋਈ ਪਿੰਡਾਂ ਜੋ ਵਾੜੋਂ ਇਕੱਠਾ ਕਰਕੇ ਦੱਸੋ ਵੀ ਕਹੀ ਨੀਤੀ ਚਾਹੀਦੀ ਆ ਜਾ ਬੁੱਧੀਜੀਵਿਆਂ ਨਾਲ ਕਿਸਾਨਾਂ ਨਾਲ ਰਾਏ ਕਰਕੇ ਦੱਸਿਆ ਵੀ ਕਿਸਾਨ ਐਸੇ ਦਿਨ ਤਰਾਂ ਵੱਜ ਸਕਦਾਗਾ ਵੀ ਆਈਆ ਫਾਖਲਾ ਆਈ ਨੀਤੀ ਲੈ ਕੇ ਆਓ ਤਾਂ ਉਹ ਤੋਂ ਉਲਟ ਚੱਲ ਕੇ ਸਰਕਾਰ ਉਹੀ સામਰਾਜਵਾਦੀ ਨੀਤੀਆਂ ਲਾਗੂ ਕਰ ਰਹੀ ਆ ਉਹੀ ਬਾਹਰਲੇ ਦੇਸ਼ਾਂ ਦੇ ਕਹੜੇ ਤੇ ਚੱਲ ਰਹੀ ਆ ਜਿਹਦੇ ਸਤਸੰਦਰੋ ਪਾਰ ਬੈਠੀਆਂ ਜਾਂਸੀਆਂ ਚਲਾ ਰਹੀਆਂ ਨੇ ਉਕੋ ਸਾਡੀ ਪੰਜਾਬ ਦੀ ਸਰਕਾਰ ਚੱਲ ਰਹੀ ਆਗੀ ਜਿਵੇਂ ਸੈਂਟਰੀ ਮੋਦੀ ਸਰਕਾਰ ਚੱਲਦੀ ਆ ਉਹਨੇ ਕਹਿਣ ਵਾਲੀ ਇੱਥੇ ਨੀਤੀਆਂ ਲੈ ਕੇ ਆਈ ਆ ਉਹ ਜੀ ਖੇਤੀ ਦਾ ਲਟਾ ਸਾਡੀ ਖੇਤੀ ਦਾ ਉਕਣੇ ਕਰਾ ਰਹੀ ਹੈਗੀ ਇਹਦੇ ਨਾਲ ਹੀ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਨਾਲ ਵਾਅਦਾ ਕਰੇ ਤੇ ਵੀ ਜਿਹੜੇ ਕਿਸਾਨਾਂ ਦੇ 60 ਸਾਲ ਤੋਂ ਉੱਪਰ ਦੇ ਬੰਦੇ ਜਾਂ ਸਾਡੀਆਂ ਔਰਤਾਂ ਇਹਨਾਂ ਦੀ ਪੈਨਸ਼ਨ ਦਾ ਵਾਅਦਾ ਕਰਿਆ ਸੀ ਉਹ ਤੋਂ ਪੱਛਕਿਆ ਦਾ ਉਹ ਵਾਅਦਾ ਨਹੀਂ ਪੂਰਾ ਕਰ ਰਿਹਾ ਏਕਨ ਜਿਹੜੇ ਸਾਡੇ ਸੈਂਟਰ ਦੀਆਂ ਨਾਲ ਲੱਗਦੀਆਂ ਮੰਗਾਆਂ ਦੀਆਂ ਉਹ ਵੀ ਵਿੱਚ ਇਹਨੇ ਦਾਖਲ ਨੇ ਇਹ ਸਾਰੀਆਂ ਚੀਜ਼ੇ ਤੋਂ ਭਗਵਾਨ ਦਾ ਭੱਜ ਰਿਹਾ ਦਾ ਇਸ ਕਰਕੇ ਸਾਡੀ ਗੱਲ ਨਹੀਂ ਸੁਣਿਆ ਇੱਕ ਹਫ਼ਤੇ ਤੋਂ ਬੈਠਿਆ ਅੱਜ ਇੱਥੇ ਐਲਾਨ ਕਰਾਂਗੇ ਅਗਲਾ ਮੋਰਚਾ ਲਾਗੂ ਕਰਾਂਗੇ ਸਾਡੇ ਸੂਬੇ ਦਾ ਆਗੂ ਆਏ ਨੇ ਇੱਥੇ ਦੱਸਣੇ ਸਟੇਜ ਤੇ ਵੀ ਅਗਲਾ ਜਿਹੜਾ ਚੰਡੀਗੜ੍ਹ ਦਾ ਮਾਰਚ ਆ ਉਹ ਕਦ ਸ਼ੁਰੂ ਕਰਨਾ ਕਿਉਂ ਜਿਵੇਂ ਸਾਡੇ ਉਹ ਵੀ ਬੁੱਧੀਜੀਵੀ ਬੋਲਦਾ ਉਹ ਚੱਕ ਕੇ ਜ ਪੱਤਰਕਾਰ ਭਾਈਚਾਰਾ ਸਾਡਾ ਬੋਲਦਾ ਜੇਲਾ ਡੱਕ ਦਿੰਦੇ ਨੇ ਆ ਪਿਛਲੇ ਦਿਨ ਤੁਸੀਂ ਦੇਖਿਆ ਭਾਨਾ ਸਿੱਧੂ ਜਾ ਕੇ ਜੇਲਾ ਡੱਕਦਾ ਕਿਉਂ ਉਹਨੇ ਸਿਰਫ ਆਜਾਂਟਾਂ ਤੋਂ ਪੈਸੇ ਘੜਾਉਣ ਦੀ ਗੱਲ ਕਰੀ ਤੀ ਅਸੀਂ ਜੱਤੀ ਬੰਦੇ ਵੱਲੋਂ 50-60 ਲੱਖ ਰੁਪਇਆ ਘੜਾਇਆ ਮਲੇਕੋਲੇ ਜਾਂਟਾਂ ਤੋਂ ਲੁਧੇਰੇ ਦੇ ਜਾਂਟਾਂ ਤੋਂ ਚੰਡੀਗੜ੍ਹ ਦੇ ਜਾਂਟਾਂ ਤੋਂ ਇਸ ਕਰਕੇ ਭਰਾਵੋ ਇਹ ਸਾਰੀਆਂ ਜਾਰੀ ਸਰਕਾਰ ਉਹ ਤਾਗਰੇ ਲੋਕਾਂ ਨਾਲ ਜੁੜੀਆਂ ਵੀ ਨੇ ਉਹ ਸਾਰਾ ਕੁਸ ਟੋਕਣੀ ਚੱਲਦਾਗਾ ਇੱਥੇ ਪੁਲਿਸ ਵੀ ਹੋਈ ਆ ਟੋਕਣੀ ਪੈਸੇ ਲੈ ਰਹੀ ਆ ਟੋਕਣੇ ਸੇ ਜਾਂਟ ਸਾਡੇ ਲੋਕਾਂ ਲੋਟਰ ਖਾਈ ਜਾਂਦੇ ਨੇ ਇਕਤਾ ਗ੍ਰਾਹਾ ਜੁਲੰਧ ਉੱਡਾ ਜਿਹੜਾ ਇੱਕ ਮਨੋਰਥ ਹੈ ਕਿਸਾਨ ਮਜ਼ਦੂਰ ਇਕਤਾ ਦੀ ਅਸੀਂ ਗੱਲ ਕਰਦੇ ਆ ਅੱਜ ਜਿਹੜਾ ਧਰਨਾ ਹੈ ਇਹਦੇ ਵਿੱਚ ਕਿੰਨੇ ਕੁ ਮਜ਼ਦੂਰਾਂ ਦੀ ਸਮੂਲੀਅਤ ਕੀਤੀ ਗਈ ਅੱਜ ਮਜ਼ਦੂਰ ਦੇਰ ਤੋਂ 200 ਦੇ ਵਿੱਚ ਮਜ਼ਦੂਰ ਆ ਗਾ ਸਾਡੇ ਮੇਰੇ ਕੋਲੇ ਵਿੱਚੋਂ ਜਿਹੜੇ ਝੁੱਗੀ ਝੋਪੀ ਵਾਲੇ ਵਿਚਾਰੇ ਮਜ਼ਦੂਰ ਨੇ ਜਿਨ੍ਹਾਂ ਦੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਡੀਸੀਐਸ ਟੀਮ ਨੇ ਬਿਜਲੀ ਬੋਰਡ ਦੇ ਐਕਸਨ ਨੇ ਰੜ ਕੇ ਕੁਲੀਆਂ ਢਾਉਣ ਲੱਗਿਆ ਸੀ ਉਹ ਅਸੀਂ ਇੱਥੇ ਰੋਕਿਆ ਦਿਆਂ ਉਹ ਵੀ ਅੱਜ ਸਾਡੇ ਨਾਲ ਵਿੱਚ ਬੈਠੇ ਨੇ ਬਹਾਦਰ ਪ੍ਰਦੇਸ਼ ਦਾ ਮਜ਼ਦੂਰ ਜਿਹੜੇ ਜੁਪੀ ਬਿਹਾਰ ਚ ਆਏ ਹੋਏ ਨੇ ਉਹ ਵੀ ਸਾਡੇ ਨਾਲ ਨੇ ਪਿੰਡਾਂ ਦੇ ਵਿੱਚੋਂ ਮਜ਼ਦੂਰ ਸਾਡੇ ਨਾਲ ਨੇ ਅਸੀਂ ਮਜ਼ਦੂਰਾਂ ਦੇ ਨਾਲ ਗੱਲ ਕਰਦੇ ਆ ਕਿਸਾਨਾਂ ਮਜ਼ਦੂਰਾਂ ਦੇ ਸਾਹ ਲੈ ਕੇ ਚੱਲਦੇ ਆਗੇ ਜਿਵੇਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਤੁਸੀਂ ਤੁਹਾਡੇ ਮੰਨਣ ਦੇ ਮਤਲਬਕ ਵੀ ਮਜ਼ਦੂਰ ਜਿਹੜੇ ਕਿਸਾਨ ਯੂਨੀਅਨਾਂ ਦਾ ਸਾਥ ਦੇ ਰਹੇ ਨੇ ਤੁਹਾਡੀ ਯੂਨੀਅਨ ਵੱਲੋਂ ਹੁਣ ਤੱਕ ਜਿਹੜੇ ਮਤਲਬ ਕਿ ਮਜ਼ਦੂਰਾਂ ਦੇ ਹੱਕ 'ਚ ਕੀ ਕੀ ਫੈਸਲੇ ਲਏ ਗਏ ਨੇ ਇਹਦੇ ਬਾਰੇ ਮਜ਼ਦੂਰਾਂ ਦੇ ਹੱਕ 'ਚ ਜਿਹੜੀ ਸਾਡੀ ਮੇਨ ਮੰਗ ਆ ਸਾਡੀ ਜਿੱਥੇ ਬੰਦੀ ਸੀ 17 ਏਕੜ ਦੀ ਜਿਹੜੀ ਵੰਡ ਆ ਗਈ ਉਹ ਅਸੀਂ ਕਹਿੰਦੇ ਸਾਡੇ ਮਜ਼ਦੂਰਾਂ ਨੂੰ ਵੀ ਮਿਲਣੀ ਚਾਹੀਦੀ ਆ ਸਾਰੇ ਜਿੰਨੇ ਵੀ ਸਾਡੇ ਇੱਥੇ ਮਜ਼ਦੂਰ ਭਰਾ ਨੇ ਉਹ ਸਾਡੇ ਇੱਕ ਬੇਗੇਰ ਜ਼ਮੀਨ ਦੇ ਕਿਸਾਨ ਨੇ ਉਹ ਮਜ਼ਦੂਰ ਨੇ ਬੇਗੇਰ ਜ਼ਮੀਨ ਦੇ ਕਿਸਾਨ ਨੇ ਤੇ ਵੱਡਾ ਹਿੱਸਾ ਸਾਡਾ ਵੀ ਮਜ਼ਦੂਰਾਂ ਦਾ ਜਾ ਵੜਿਆ ਸਾਡੇ ਕਿਸਾਨਾਂ ਵਾਲੇ ਕਿਸਾਨੀ ਖਤਮ ਹੋ ਗਈ ਜਮੀਨਾਂ ਮੁੱਕ ਗਈਆਂ ਜਮੀਨਾਂ ਬੜੇ ਤਾਗੜੇ ਦੇ ਘਰਾਂ ਲੋਕ ਕੱਚੀਆਂ ਹੋਈ ਜਾਂਦੀਆਂ ਨੇ ਮਜ਼ਦੂਰਾਂ ਦੀ ਆਮ ਤੌਰ ਤੇ ਗਿਲੇ ਸ਼ਿਕਵਾ ਕੀਤਾ ਜਾਂਦਾ ਵੀ ਜਿੱਥੇ ਕਿਸਾਨ ਯੂਨੀਅਨ ਜਦੋਂ ਕੋਈ ਕਿਸਾਨ ਆਤਮ ਹੱਤਿਆ ਕਰਦਾ ਹੈ ਕਰਜ਼ੇ ਨੂੰ ਲੈ ਕੇ ਤਾਂ ਉਹਦੇ ਲਈ ਤਾਂ ਆਵਾਜ਼ ਬੁਲੰਦ ਕੀਤੀ ਜਾਂਦੀ ਅੱਜ ਤੱਕ ਮਜ਼ਦੂਰਾਂ ਦੇ ਜਿਹੜੇ ਕਰਜ਼ੇ ਨੇ ਉਹਨਾਂ ਨੂੰ ਲੈ ਕੇ ਯੂਨੀਅਨਾਂ ਦੇ ਜਿਹੜੀਆਂ ਨੇ ਕਿਉਂ ਨਹੀਂ ਮਤਲਬ ਕਿ ਕੋਈ ਠੀਕ ਆ ਹੋਰ ਜਿਥੇ ਬੰਦਿਆਂ ਦੀ ਸਾਨੂੰ ਪਤਾ ਕਿਵੇਂ ਚੱਲਦੇ ਸਾਡੀ ਜਿੱਥੇ ਬੰਦੀ ਭਾਰਤੀ ਕਿ ਸਾਨੂੰ ਇਹ ਤਾਂ ਗ੍ਰਾਹਕ ਵੱਲੋਂ ਸਾਡੇ ਮਲੇ ਕੋਲੇ ਜ਼ਿਲ੍ਹੇ ਵਿੱਚ ਦੋ ਥਾ ਪਿੰਡਾਂ ਦੇ ਸੰਨਾ ਦਾ ਮਜ਼ਦੂਰ ਉਸੇ ਦਿੱਲੀ ਵਿੱਚ ਉਹਨੂੰ ਨੌਕਰੀ ਦਵਾਈ ਆ ਉਹਨੂੰ 5 ਲੱਖ ਰੁਪਿਆ ਵੀ ਦਵਾਇਆ ਗਿਆ ਇੱਥੇ ਧਰਨਾ ਲਾ ਕੇ ਅੜੀਂ ਦੇ ਦਰਘੇਰ ਕੇ ਰੱਖ ਨੇ ਦਿੱਲੀ ਮੋਰਚੇ ਦੇ ਵਿੱਚ ਹੋਰ ਵੀ ਬਹੁਤ ਸਾਡੇ ਸਾਡਾ ਹੁਣ ਬਲਾਰਾ ਬੋਲਦਾ ਦਾ ਇਹ ਮਜ਼ਦੂਰਾਂ ਚੋਂ ਆ ਸਾਡਾ ਸੂਬੇ ਦਾ ਆਗੂ ਜਗਤਾਰ ਸਿੰਘ ਕਾਰਾਚਾਰ ਅਸੀਂ ਹਰ ਪਿੰਡ ਕਾਇ ਤੋਂ ਇੱਕ ਸਾਲ ਮਾਰੋ ਇੱਕ ਸੈਲਾ ਕਰਨ ਕਰ ਇਕੱਠਾ ਕਰ ਦਿਆ ਜਿੰਨੇ ਵੀ ਸਾਡੇ ਮਜ਼ਦੂਰ ਸੂਬੇ ਚ ਜ਼ਿਲ੍ਹੇ ਚ ਪਿੰਡ ਕਾਇਆਂ ਚ ਕੰਮ ਕਰਦੇ ਨੇ ਵਾਸੀ ਉਹਨਾਂ ਨੇ ਕਰਾਏ ਰਾਸਨ ਦਿੰਦੇ ਆ ਕਿ ਪਿਛਲੇ ਦਿਨਾਂ ਤੋਂ ਹੀ ਦੇਖਿਆ ਉਹ ਭਰਾਵੋ ਲਾਕਡਾਊਨ ਦੇ ਵਿੱਚ ਸਾਡੀ ਜਥੇ ਬੰਦਿਆਂ ਨੇ 3.5 ਕਰੋੜ ਦਾ ਰਾਸਨ ਵੰਡਿਆ ਉਹਨਾਂ ਦੇ ਘਰਾਂ ਦੇ ਵਿੱਚ